ਪੰਜਾਬੀ ਗਾਇਕ diljit dosanjh ਵੱਲੋਂ ਸਿੱਖ ਕੌਮ ਦੇ ਕਾਤਲ ਵਜੀਰ ਏ ਆਜਮ ਨਾਲ ਪਾਈ ਜਾ ਰਹੀ ਸਾਂਝ ਦੀ ਗੱਲ khalsa panth ਲਈ ਸਮਝ ਤੋਂ ਬਾਹਰ ਹੈ। ਫਤਿਹਗੜ੍ਹ ਸਾਹਿਬ, 9 ਜਨਵਰੀ। ਜਦੋਂ ਦਿਲਜੀਤ ਸਿੰਘ ਦੋਸਾਂਝ ਵਰਗੇ ਪੰਜਾਬੀ ਦੇ ਹਰਮਨ ਪਿਆਰੇ ਗਾਇਕ ਨੂੰ ਆਪਣੀ ਕਲਾਕਾਰੀ ਦੇ ਗੁਣ ਦੀ ਬਦੌਲਤ ਸਮੁੱਚੇ ਸੰਸਾਰ ਦੀਆਂ ਕੌਮਾਂ, ਧਰਮਾਂ ਨਿਵਾਸੀਆਂ ਤੋਂ ਅਥਾਹ ਸਨਮਾਨ ਤੇ ਸਤਿਕਾਰ ਮਿਲ ਰਿਹਾ ਹੈ, ਤਾਂ ਐਨੀ ਮਹਾਨਤਾ ਭਰੀ ਪਿਆਰ ਤੇ ਸਤਿਕਾਰ ਖੱਟਣ ਵਾਲੇ ਪੰਜਾਬੀ ਗਾਇਕ ਨੂੰ ਕੀ ਲੋੜ ਸੀ ਕਿ ਉਹ ਪੰਜਾਬੀਆਂ, ਪੰਜਾਬ ਅਤੇ ਸਿੱਖ ਕੌਮ ਦੀ ਦੁਸ਼ਮਣ ਜਮਾਤ ਬੀਜੇਪੀ, ਆਰਐਸਐਸ ਤੇ ਸੈਂਟਰ ਦੇ ਵਜੀਰ ਏ ਆਜਮ ਅਤੇ ਸਿੱਖ ਕੌਮ ਦੇ ਕਾਤਲ ਨੂੰ ਮਿਲਣ ਲਈ ਜਾਣ। ਇਹ ਵਿਚਾਰ ਸਰਦਾਰ simranjit singh maan, ਪ੍ਰਧਾਨ shromani akali dal ਅੰਮ੍ਰਿਤਸਰ ਨੇ ਸਰਦਾਰ diljit dosanjh ਵਰਗੇ ਹਰਮਨ ਪਿਆਰੇ ਗਾਇਕ ਵੱਲੋਂ ਸਿੱਖ ਕੌਮ ਦੀ ਕਾਤਲ ਜੁੰਡਲੀ ਵਜੀਰ ਏ ਆਜਮ ਮੋਦੀ, ਗ੍ਰਹਿ ਵਜ਼ੀਰ ਅਮਿਤ ਸ਼ਾਹ, ਵਿਦੇਸ਼ ਵਜ਼ੀਰ ਜੈ ਸ਼ੰਕਰ, ਰੱਖਿਆ ਵਜ਼ੀਰ ਰਾਜਨਾਥ ਸਿੰਘ, ਸੁਰੱਖਿਆ ਸਲਾਹਕਾਰ ਅਜੀਤ ਡੋਵਾਲ, ਰਾਅ ਮੁਖੀ ਰਵੀ ਸਿਨਹਾ ਅਤੇ ਹਰਦੀਪ ਸਿੰਘ ਨਿੱਜਰ, ਰਿਪੁਦਮਨ ਸਿੰਘ ਮਲਿਕ ਤੇ ਸੁਖਦੂਲ ਸਿੰਘ ਕੈਨੇਡਾ, ਅਵਤਾਰ ਸਿੰਘ ਖੰਡਾ ਬਰਤਾਨੀਆ, ਪਰਮਜੀਤ ਸਿੰਘ ਪੰਜਵੜ ਤੇ ਲਖਬੀਰ ਸਿੰਘ ਰੋਡੇ ਪਾਕਿਸਤਾਨ, ਦੀਪ ਸਿੰਘ ਸਿੱਧੂ ਹਰਿਆਣਾ, ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਤੇ ਗੁਰਪ੍ਰੀਤ ਸਿੰਘ ਹਰੀ ਨੌ ਪੰਜਾਬ, ਗੁਰਪਤਵੰਤ ਸਿੰਘ ਪੰਨੂ ਨੂੰ ਅਮਰੀਕਾ ਵਿੱਚ ਮਾਰਨ ਦੀ ਕੋਸ਼ਿਸ਼ ਕੀਤੀ ਸੀ, ਉਸ ਕਾਤਲ ਜੁੰਡਲੀ ਅਤੇ ਉਹਨਾਂ ਦੇ ਮੁਖੀ ਸ਼੍ਰੀ ਨਰਿੰਦਰ ਮੋਦੀ ਨਾਲ ਮੁਲਾਕਾਤ ਕਰਕੇ ਆਪਣੀ ਹਰਮਨ ਪਿਆਰੀ ਗਾਇਕੀ ਵਾਲੀ ਸ਼ਖਸੀਅਤ ਉੱਤੇ ਪੰਜਾਬੀਆਂ ਤੇ ਸਿੱਖਾਂ ਦੇ ਮਨਾਂ ਵਿੱਚ ਦਾਗੀ ਬਣਨ ਦੀ ਗੱਲ ਕਰਦੇ ਹੋਏ ਪ੍ਰਗਟ ਕੀਤੇ। ਉਹਨਾਂ ਕਿਹਾ ਕਿ ਸਰਦਾਰ diljit dosanjh ਨੂੰ ਅਜਿਹਾ ਪੰਜਾਬ ਤੇ ਸਿੱਖ ਕੌਮ ਵਿਰੋਧੀ ਅਮਲ ਕਰਨ ਤੋਂ ਪਹਿਲੇ ਇਹ ਤਾਂ ਆਪਣੇ ਜ਼ਿਹਨ ਵਿੱਚ ਰੱਖਣਾ ਚਾਹੀਦਾ ਸੀ ਕਿ ਬੀਤੇ 30-30, 40-40 ਸਾਲਾਂ ਤੋਂ ਗੈਰ ਵਿਧਾਨਿਕ ਢੰਗ ਨਾਲ ਬੰਦੀ ਬਣਾਏ ਗਏ ਸਿੱਖਾਂ ਦੀ ਰਿਹਾਈ ਲਈ ਜੋ ਬੀਤੇ 2 ਸਾਲਾਂ ਤੋਂ ਚੰਡੀਗੜ੍ਹ ਦੀ ਜੜ ਵਿੱਚ ਮੋਹਾਲੀ ਵਿਖੇ komi insaf morcha ਚੱਲ ਰਿਹਾ ਹੈ ਅਤੇ ਜਿਨ੍ਹਾਂ ਨੂੰ ਬੀਤੇ ਦਿਨੀ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਨੇ ਸੈਂਟਰ ਦੀ ਹਦਾਇਤ ਉੱਤੇ ਅੱਥਰੂ ਗੈਸ, ਅੰਨ੍ਹੇਵਾਹ ਲਾਠੀ ਚਾਰਜ, ਪਾਣੀ ਦੀਆਂ ਬੁਛਾੜਾਂ ਮਾਰ ਕੇ ਪੰਜਾਬੀਆਂ ਤੇ ਸਿੱਖਾਂ ਨੂੰ ਜ਼ਖਮੀ ਕਰਦੇ ਹੋਏ ਗੈਰ ਵਿਧਾਨਿਕ ਕਾਰਵਾਈਆਂ ਕੀਤੀਆਂ ਹਨ। ਦੂਸਰੇ ਪਾਸੇ ਖਨੌਰੀ ਵਿਖੇ ਕਿਸਾਨੀ ਤੇ ਮਜ਼ਦੂਰੀ ਮੰਗਾਂ ਦੀ ਪ੍ਰਾਪਤੀ ਲਈ ਬੀਤੇ 47 ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜੋ ਆਪਣੇ ਮਿਸ਼ਨ ਦੀ ਪ੍ਰਾਪਤੀ ਲਈ ਸ਼ਹੀਦੀ ਵੱਲ ਵਧ ਰਹੇ ਹਨ ਅਤੇ ਸੈਂਟਰ ਦੇ ਹੁਕਮਨਾਮਾ ਉੱਤੇ ਪੰਜਾਬੀਆਂ ਤੇ ਸਿੱਖ ਲੀਡਰਸ਼ਿਪ ਦਾ ਕਿਸੇ ਤਰ੍ਹਾਂ ਦਾ ਨੁਕਸਾਨ ਹੋਣ ਦਾ ਕੋਈ ਰਤੀ ਭਰ ਵੀ ਸਹਿਮ ਜਾਂ ਪ੍ਰਭਾਵ ਨਹੀਂ। ਫਿਰ ਪੰਜਾਬ ਦੇ ਕੀਮਤੀ ਪਾਣੀਆਂ, ਬਿਜਲੀ ਪੈਦਾ ਕਰਨ ਵਾਲੇ ਹੈੱਡਵਰਕਸਾਂ, ਪੰਜਾਬੀ ਬੋਲਦੇ ਇਲਾਕਿਆਂ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਉੱਤੇ ਸੈਂਟਰ ਦਾ ਕਬਜ਼ਾ ਕਰਨ ਅਤੇ ਹੁਣ ਸਾਜ਼ਿਸ਼ੀ ਢੰਗ ਨਾਲ ਚੰਡੀਗੜ੍ਹ, ਜੋ ਪੰਜਾਬੀਆਂ ਨੂੰ ਉਜਾੜ ਕੇ ਬਣਾਇਆ ਗਿਆ ਹੈ ਅਤੇ ਜੋ ਪੰਜਾਬ ਦੀ ਰਾਜਧਾਨੀ ਹੈ, ਉਸ ਨੂੰ ਪੱਕੇ ਤੌਰ ਤੇ ਯੂਟੀ ਬਣਾ ਕੇ ਸਾਡੇ ਤੋਂ ਹਰਿਆਣਾ, ਹਿਮਾਚਲ ਰਾਜਸਥਾਨ ਆਦਿ ਇਲਾਕਿਆਂ ਨੂੰ ਖੋਹਣ ਦੀ ਤਰ੍ਹਾਂ ਇਸ ਉੱਤੇ ਵੀ ਸੈਂਟਰ ਦਾ ਕਬਜ਼ਾ ਕਰਨ ਦੇ ਦੁਖਦਾਇਕ ਅਮਲ ਕੀਤੇ ਜਾ ਰਹੇ ਹਨ। ਪੰਜਾਬ ਨੂੰ ਕੋਈ ਵੱਡੀ ਇੰਡਸਟਰੀ ਨਹੀਂ ਦਿੱਤੀ ਜਾ ਰਹੀ ਅਤੇ ਸਾਡੀਆਂ ਸਰਹੱਦਾਂ ਨੂੰ ਖੋਹ ਕੇ ਕਿਸਾਨਾਂ ਤੇ ਵਪਾਰੀਆਂ ਦੀ ਮਾਲੀ ਹਾਲਤ ਨੂੰ ਬਿਹਤਰ ਬਣਾਉਣ ਲਈ ਜਾਣਬੁੱਝ ਕੇ ਕੋਈ ਅਮਲ ਨਹੀਂ ਕੀਤਾ ਜਾ ਰਿਹਾ। ਹਰ ਖੇਤਰ ਵਿੱਚ ਪੰਜਾਬੀਆਂ ਤੇ ਸਿੱਖਾਂ ਨਾਲ ਵਿਤਕਰੇ, ਜ਼ਬਰ ਜ਼ੁਲਮ, ਬੇਇਨਸਾਫੀਆਂ ਕਰਨ ਵਾਲੇ ਅਤੇ ਸਿੱਖਾਂ ਦੇ ਕਾਤਲ ਕਰਨ ਵਾਲੇ ਬੀਜੇਪੀ ਆਰਐਸਐਸ ਜਮਾਤ ਦੇ ਮੁਖੀ ਨਾਲ ਉਹ ਬਤੌਰ ਸਿੰਘ ਗਾਇਕ ਹੋਣ ਦੇ ਨਾਤੇ ਕਿਸ ਮਕਸਦ ਲਈ ਮੁਲਾਕਾਤ ਕਰਕੇ ਆਪਣੀ ਵਿਅਕਤੀਗਤ ਸ਼ਖਸੀਅਤ ਨੂੰ ਸ਼ੱਕੀ ਬਣਾ ਰਹੇ ਹਨ।